ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ 'ਚ ਵੀ ਤੁਸੀਂ ਦੇਖਿਆ ਹੋਣਾ ਹੈ ਕਿ ਅਸੀਂ ਕੋਈ ਅਗਲੇ 6 ਮਹੀਨਿਆਂ ਤੇ ਕੋਈ 25-2600 ਪਿੰਡਾਂ ਦੇ ਵਿੱਚ ਆਰਓ ਸਿਸਟਮ ਲੱਗ ਜਾਣਾ ਜਿੱਥੇ ਪਾਣੀ ਖਰਾਬ ਹੈ। ਸੋ ਆਹ ਇੱਕ ਬਹੁਤ ਵੱਡੀ ਅਸੀਂ ਜੰਗੀ ਪੱਧਰ ਤੇ ਕੰਮ ਲੱਗੇ ਆ ਪੀਣ ਵਾਲਾ ਪਾਣੀ ਸਾਫ਼ ਦੇਣ ਵਾਸਤੇ। ਬਲੈਕ ਮਨੀ ਲਿਆਉਣ ਵਾਸਤੇ ਸੁਪਰੀਮ ਕੋਰਟ ਨੂੰ ਇੰਟਰਵੀਨ ਕਰਨਾ ਪਿਆ।
ਉਸ ਨੂੰ welcome.
Courts ਉਦੋਂ ਇੰਟਰਵੀਨ ਕਰਦੀਆਂ ਜਦੋਂ ਉਹਨਾਂ ਨੂੰ ਮਨ ਚ ਆ ਜਾਂਦਾ ਕਿ ਸਟੇਟਾਂ ਉਹ ਕੰਮ ਨਹੀਂ ਕਰ ਰਹੀਆਂ। ਕਾਂਗਰਸ ਜਾਣ ਕੇ ਕੋਸ਼ਿਸ਼ ਕਰ ਰਹੀ ਸੀ ਕਿ ਜਿਹਦਾ ਕਾਲਾ ਧਨ ਬਾਹਰ ਹੈ ਉਹ ਲੁਕੋਇਆ ਜਾਏ, ਉਹਨਾਂ ਬੰਦਿਆਂ ਦਾ ਨਾਂ ਨਾ ਦੱਸਿਆ ਜਾਏ ਤੇ ਧਨ ਨੂੰ ਉੱਥੇ ਹੀ ਗਾਇਬ ਕੀਤਾ ਜਾਏ। ਕਿਉਂ ਕਰ ਰਹੀ ਸੀ ਕਾਂਗਰਸ? ਕਿਉਂਕਿ ਕਾਂਗਰਸ ਦੀ ਟੌਪ ਲੀਡਰਸ਼ਿਪ ਦਾ ਸਾਰਾ ਧਨ ਆਪਣਾ ਉੱਥੇ ਪਿਆ ਔਰ ਉਹ ਆਪਣਾ ਕਿਸੇ ਨਾਂ ਡਿਸਕਲੋਜ਼ ਨਹੀਂ ਕਰ ਰਹੀ ਸੀ ਤੇ ਨਾ ਉਹਨਾਂ ਨੂੰ ਵਾਪਸ ਲੈ ਰਹੀ ਸੀ। ਤੋਂ ਜਿਹੜਾ ਸੁਪਰੀਮ ਕੋਰਟ ਨੇ ਜਦੋਂ ਦੇਖਿਆ ਕਿ CENTRE ਸਰਕਾਰ ਤੇ ਫੇਥ ਹੀ ਹੈ ਨਹੀਂ ਸੀ, ਸੁਪਰੀਮ ਕੋਰਟ ਨੂੰ ਹੀ CENTRE ਸਰਕਾਰ ਤੇ ਫੇਥ ਨਹੀਂ ਹੋਇਆ ਕਿ ਉਹਨੇ ਸੋਚਿਆ ਕਿ ਹੋਰ ਕੁਝ ਕਰੂਗੀ, ਇਸ ਕਰਕੇ ਸੁਪਰੀਮ ਕੋਰਟ ਨੂੰ ਇੰਟਰਵੀਨ ਕਰਨਾ ਪਿਆ ਤੇ ਉਹਨਾਂ ਨੇ ਆ ਹਿਸਟੋਰਿਕ ਫੈਸਲਾ ਲਿੱਤਾ ਹੈ ਐਸਆਈਟੀ ਬਣਾਉਣ ਦਾ। ਤੇ ਬੜੀ ਖੁਸ਼ੀ ਦੀ ਗੱਲ ਹੈ ਤੇ ਜਲਦੀ ਤੋਂ ਜਲਦੀ ਉਹਦੀ ਐਸਆਈਟੀ ਬਣ ਕੇ ਤੇ ਜਿਹੜਾ ਅਸਲੀਅਤ ਦੇਸ਼ ਦੇ ਸਾਹਮਣੇ ਰੱਖਣੀ ਚਾਹੀਦੀ ਹੈ, ਕਿੰਨਾ ਕਾਲਾ ਧਨ ਕਾਂਗਰਸ ਦੀ ਲੀਡਰਸ਼ਿਪ ਤੇ ਉਹਨਾਂ ਦੇ ਸਾਥੀਆਂ ਨੇ ਰੱਖਿਆ। ਸਾਰੀ ਮਹਿੰਗਾਈ ਕੀਤੀ ਕਿਹਨੇ? CENTRE ਸਰਕਾਰ ਨੇ। ਜੇ 100 ਰੁਪਿਆ ਪੰਜਾਬ ਤੋਂ ਇਕੱਠਾ ਹੁੰਦਾ ਹੈ, 1 ਰੁਪਿਆ 32 ਪੈਸੇ ਵਾਪਸ ਕਰਦੇ ਆ, 31 ਪੈਸੇ ਵਾਪਸ ਕਰਦੇ, 1 ਰੁਪਿਆ 31 ਪੈਸੇ। 100 ਰੁਪਿਆ ਇਕੱਠਾ ਕਰਦੇ ਆ, ਉਹਦੇ ਚੋਂ 1 ਰੁਪਿਆ 31 ਪੈਸੇ ਵਾਪਸ ਕਰਦੇ ਆ। ਸਾਰਾ ਹੀ CENTRE ਲਈ ਜਾਂਦੀ ਪੈਸਾ। ਅਸਲੀ ਤੇ ਜੇ ਘਟਾਉਣਾ ਤਾਂ ਉਹਨਾਂ ਕੋਲ, ਸਾਡੇ ਕੋਲ ਤਾਂ ਮਸਾਂ ਹੀ ਜਿਹੜਾ ਪੈਸਾ ਇਕੱਠਾ ਹੁੰਦਾ ਤੁਹਾਡੀ ਗਲੀਆਂ, ਨਾਲੀਆਂ, ਸੜਕਾਂ, ਤਨਖਾਹ ਵਾਸਤੇ ਹੁੰਦਾ। ਅਸਲੀ ਖਜ਼ਾਨਾ ਤਾਂ ਲੁੱਟ ਕੇ ਲੈ ਜਾਂਦੇ CENTRE. ਅਸੀਂ ਸਦਾ ਆਹੀ ਰੌਲਾ ਪਾਇਆ ਕਿ ਸਟੇਟਾਂ ਨੂੰ ਜਿੰਨਾ ਪੈਸਾ ਲੈਂਦੇ ਆ ਤੁਸੀਂ, ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਸਾਨੂੰ 1 ਰੁਪਿਆ 32 ਪੈਸੇ ਜਗ੍ਹਾ ਭਾਵੇਂ ਸਾਨੂੰ 10 ਰੁਪਏ ਦੇ ਦੇਣ ਵਾਪਸ, ਅਸੀਂ ਸਾਰਾ ਹੀ ਮਾਫ ਕਰ ਦਾਂਗੇ।
ਤੁਸੀਂ ਕੈਪਟਨ
ਪਰ CENTRE ਦੀ ਸਰਕਾਰ ਜਾਣ ਕੇ, ਉਹਨਾਂ ਕੋਲ ਇੰਨੀ ਪਾਵਰ ਹੈ, ਇੰਨਾ ਕੋਲ ਪੈਸਾ ਹੈ, ਜਾਣ ਕੇ ਮਾਫ ਨਹੀਂ ਕਰਦੀ। ਕਿਉਂਕਿ